ਗੁਰਾਇਆ ਵਿਖੇ ਵਾਪਰੇ ਸੜਕ ਹਾਦਸੇ ਵਿੱਚ ਇੱਕ ਤੋਂ ਬਾਅਦ ਇੱਕ ਤਿੰਨ ਕਾਰਾਂ ਆਪਸ ਵਿੱਚ ਟਕਰਾ ਗਈਆਂ, ਜੋ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ, ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਇਨੋਵਾ ਕਾਰ ਦੇ ਮਾਲਕ ਨੇ ਦੱਸਿਆ ਕਿ ਉਹ ਗੁਰਾਇਆ ਵਿਖੇ ਆਪਣੀ ਇਨੋਵਾ ਕਾਰ ਦੇ ਕੇ ਨਵੀਂ ਗੱਡੀ ਲੈਣ ਲਈ ਸ਼ੋਰੂਮ ਵਿੱਚ ਆਏ ਸਨ, ਜਿਨ੍ਹਾਂ ਦੀ ਇਨੋਵਾ ਕਾਰ ਸ਼ੋਅਰੂਮ ਦੇ ਬਾਹਰ ਖੜ੍ਹੀ ਕੀਤੀ ਸੀ ਕਿ ਫਗਵਾੜਾ ਸਾਈਡ ਤੋਂ ਗੁਰਾਇਆ ਵੱਲ ਨੂੰ ਆ ਰਹੀ ਇੱਕ ਤੇਜ਼ ਰਫ਼ਤਾਰ Skoda ਕਾਰ ਨੇ ਇਨੋਵਾ ਵਿੱਚ ਟੱਕਰ ਮਾਰੀ ਤੇ ਸ਼ੋਰੂਮ ਦੇ ਬਾਹਰ ਖੜ੍ਹੀ ਇੱਕ ਸਵਿਫਟ ਕਾਰ ਨੂੰ ਵੀ ਆਪਣੀ ਲਪੇਟ ਵਿੱਚ ਲੈ ਲਿਆ ਤੇ ਤਿੰਨੇ ਹੀ ਕਾਰਾਂ ਨੂੰ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ। ਸਵਿਫਟ ਕਾਰ ਦੇ ਮਾਲਕ ਨੇ ਦੱਸਿਆ ਕਿ ਉਹਨਾਂ ਦੀ ਕਾਰ ਬੁਰੀ ਤਰੀਕੇ ਨਾਲ ਨੁਕਸਾਨੀ ਗਈ ਹੈ, ਜਿਸ ਦਾ 50 ਤੋਂ 60 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਹੈ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਗੁਰਾਇਆ ਤੋਂ ਏਐਸਆਈ ਬਾਬਾ ਸਿੰਘ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਮਾਮਲੇ ਦੀ ਜਾਂਚ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਭਾਈ, ਅਸੀਂ ਨਾ ਗੱਡੀ ਲੈਣ ਆਏ ਸੀ ਇੱਥੇ ਲਵਲੀ ਗੁਰਾਇਆ, ਤੇ ਬਾਹਰ ਸਾਡੀ ਗੱਡੀ ਖੜ੍ਹੀ, ਅੰਦਰ ਅਸੀਂ ਬੈਠੇ ਸੀਗੇ ਤੇ ਮੁੰਡਿਆਂ ਨੇ ਨਾ ਪਿੱਛੋਂ ਆਏ ਬਹੁਤ ਤੇਜ਼ ਤੇ ਉਹਨਾਂ ਨੇ ਜਿਹਦਾ ਪਿੱਛੋਂ ਆ ਕੇ ਸਾਡੀ ਗੱਡੀ ਹਿੱਟ ਕੀਤੀ ਤੇ Skoda ਲੋਰਾ ਸੀ, PB 10 number ਸੀ ਉਹਦਾ, ਤੇ ਮੁੰਡਿਆਂ ਨੇ ਡਰਿੰਕ ਵਗੈਰਾ ਕੀਤੀ ਵੀ ਸੀ। ਤੇ ਅਸੀਂ ਸਗੋਂ ਅੰਦਰ ਬਾਹਰ ਜਦੋਂ ਕੱਢੇ ਉਹਨਾਂ ਨੂੰ, ਆਪ ਨਹੀਂ ਪਤਾ ਵੀ ਹੋਇਆ ਕੀ ਹੈ ਸਾਡੇ ਨਾਲ। ਖੜ੍ਹੇ ਉਹਨਾਂ ਕੋਲ ਗੱਲ ਹੀ ਨਹੀਂ ਸੀ ਹੁੰਦੀ ਪਈ। ਗੱਡੀ ਸਾਡੀ ਜਿਹੜੀ ਇਨੋਵਾ ਸੀ ਸਾਡੀ ਮੇਰੀ, ਉਹ ਟੋਟਲ ਲੋਸ ਕਰਤੀ ਉਹਨਾਂ ਨੇ।
ਕਿੰਨਾ ਨੁਕਸਾਨ ਦੱਸ ਦਿਓ।
ਨੁਕਸਾਨ ਕਿੰਨਾ ਕੁ ਹੋਇਆ ਭਾਈ? ਅਸੀਂ ਬਸ ਹੁਣ ਇਹੀ ਚਾਹੁੰਦੇ ਵੀ ਸਾਡਾ ਕੰਪਰੋਮਾਈਜ਼ ਹੋਵੇ, ਹੋਰ ਕੀ, ਜਾਂ ਸਾਡਾ ਜਿਹੜਾ ਨੁਕਸਾਨ ਹੋਇਆ, ਸਾਡਾ ਨੁਕਸਾਨ ਭਰਿਆ।
ਮੇਰਾ ਨਾਮ ਭਾਜੀ ਅੰਮ੍ਰਿਤਪਾਲ ਸਿੰਘ ਆ। ਆਪਾਂ ਇੱਥੇ ਗੁਰਾਇਆ ਏਜੰਸੀ ਦੇ ਵਿੱਚ ਕੰਮ ਕਰਦੇ ਹਾਂ ਤੇ ਅਸੀਂ ਅੰਦਰ ਬੈਠੇ ਹੋਏ ਸੀਗੇ ਤੇ ਬਾਹਰੋਂ ਇੱਕ Skoda ਗੱਡੀ ਆਈ ਬਹੁਤ ਤੇਜ਼। ਉਹਨਾਂ ਨੇ ਭਾਜੀ ਪਿੱਛੋਂ ਹੀ ਬ੍ਰੇਕਾਂ ਲਾਉਂਦੇ ਆਏ ਆ, ਪਤਾ ਨਹੀਂ ਇਲਤਾਂ ਕਰਦੇ ਸੀ, ਰੱਬ ਜਾਣੇ ਕੀ ਕਰਦੇ ਸੀਗੇ। ਇਨੋਵਾ ਗੱਡੀ ਬਾਹਰ ਖੜ੍ਹੀ ਸੀ, ਨਾਲ ਹੀ ਮੇਰੀ ਗੱਡੀ ਸਵਿਫਟ ਖੜ੍ਹੀ ਸੀਗੀ। ਜਿਹੜੀ ਇਨੋਵਾ ਗੱਡੀ ਸੀਗੀ, ਉਹ ਭਾਜੀ ਉਹਨਾਂ ਦੀ ਅਸੀਂ ਐਕਸਚੇਂਜ ਕਰਕੇ ਨਵੀਂ ਗੱਡੀ ਦੇਣ ਲੱਗੇ ਸੀਗੇ ਤੇ ਇੰਨੀ ਜ਼ੋਰ ਦੀ ਭਾਜੀ ਗੱਡੀ ਆਈ, ਇਨੋਵਾ ਦੇ ਵਿੱਚ ਆ ਕੇ ਹਿੱਟ ਹੋਈ, ਇਨੋਵਾ ਪਿੱਛੋਂ ਟੋਟਲ ਲੋਸ ਕਰਤੀ। ਉਹ ਇਨੋਵਾ ਵੱਜੀ ਮੇਰੀ ਗੱਡੀ ਦੇ ਵਿੱਚ। ਮੇਰੀ ਗੱਡੀ ਦਾ ਵੀ ਭਾਜੀ ਕਾਫੀ ਨੁਕਸਾਨ ਹੋਇਆ ਆ, ਘੱਟੋ ਘੱਟ 60 ਤੋਂ 70 ਹਜ਼ਾਰ ਰੁਪਏ ਦਾ।
ਤੁਹਾਡੀ ਕਿਹੜੀ ਗੱਡੀ ਸੀ?
ਮੇਰੀ ਭਾਜੀ ਸਵਿਫਟ ਗੱਡੀ ਸੀਗੀ।
ਨੰਬਰ ਉਹਦਾ?
ਨੰਬਰ ਭਾਜੀ 7862। ਤੇ ਅਸੀਂ ਸਡਨਲੀ ਇੱਕਦਮ ਬਾਹਰ ਗਏ ਕਿ ਪਤਾ ਨਹੀਂ ਕੀ ਹੋ ਗਿਆ। ਜਦੋਂ ਬਾਹਰ ਜਾ ਕੇ ਦੇਖਿਆ ਤੇ ਦੋਨੇ ਗੱਡੀਆਂ ਭਾਜੀ ਟੋਟਲ ਲੋਸ ਸੀਗੀਆਂ ਸਾਡੀਆਂ। ਮਤਲਬ ਕਹਿ ਲਓ ਇਨੋਵਾ ਤਾਂ ਪਿੱਛੋਂ ਟੋਟਲ ਲੋਸ ਹੋ ਹੀ ਚੁੱਕੀ ਸੀ। ਮੇਰੇ ਗੱਡੀ ਦਾ ਵੀ 50 ਤੋਂ 60 ਹਜ਼ਾਰ ਦਾ ਖਰਚਾ ਐਸਟੀਮੇਟ ਦੱਸਿਆ। ਇਹ ਮੈਨੇਜਰ ਸਾਹਿਬ ਆਪਣੇ ਵਰਕਸ਼ਾਪ ਦੇ, ਇਹਨਾਂ ਨੇ ਸਾਰਾ ਐਸਟੀਮੇਟ ਸਾਡਾ ਬਣਾਇਆ। ਦੱਸਿਓ ਭਾਜੀ।
ਭਾਜੀ, ਸਾਡੇ
ਉੱਚੀ ਬੋਲੋ।
ਸਾਡੇ ਬ੍ਰਾਂਚ ਦੇ ਬਾਹਰ ਗੱਡੀ ਖੜ੍ਹੀ ਆ, ਪਾਰਕਿੰਗ ਮੇਂ ਗੱਡੀ ਖੜ੍ਹੀ ਆ, ਪਿੱਛੋਂ ਇੱਕ Skoda ਗੱਡੀ ਆਈ ਹੈ, ਪਰ ਹਿੱਟ ਕੀਤੀ ਹੋਈ ਇਨੋਵਾ ਦੇ ਨਾਲ, ਉਹਨੇ ਹਿੱਟ ਕੀਤੀ ਹੈ ਆਪਣੇ ਅੰਮ੍ਰਿਤਪੁਰਾ ਦੀ ਸਵਿਫਟ। ਉਹ ਗੱਡੀ ਦਾ ਜੋ ਚਲੋ ਪਿੱਛੇ ਦਾ ਹਾਲ ਜੋ ਬਹੁਤ ਮਾੜਾ ਹੈਗਾ ਗੱਡੀ ਦਾ। ਆਪਣੇ ਜੋ ਅੰਮ੍ਰਿਤਪੁਰਾ ਦੀ ਗੱਡੀ ਹੈ, ਉਹਦੇ ਵਿੱਚ ਲਗਭਗ 50 ਤੋਂ 60 ਹਜ਼ਾਰ ਰੁਪਏ ਖਰਚ ਹੈਗਾ।
ਅਸੀਂ ਭਾਜੀ ਬਸ ਉਹਨਾਂ ਤੋਂ ਇਹੀ ਕਹਿੰਦੇ ਹਾਂ, ਅਸੀਂ ਤਾਂ ਬਸ ਕੰਪਰੋਮਾਈਜ਼ ਕਰਦੇ ਪਏ ਹਾਂ। ਅਸੀਂ ਕੋਈ ਪਰਚਾ ਨਹੀਂ ਕਰਾਉਣਾ, ਅਸੀਂ ਕੁਛ ਹੱਥੋਂ ਪਾਈ ਨਹੀਂ ਕਰਨੀ, ਕੁਛ ਨਹੀਂ ਕਰਨਾ, ਅਸੀਂ ਸਿਰਫ ਆਪਣਾ ਹੱਕ ਮੰਗਦੇ ਪਏ ਹਾਂ। ਅਸੀਂ ਵੀ ਭਾਜੀ ਜੋਬ ਕਰਦੇ ਹਾਂ, ਸਾਡੀ ਵੀ ਕੋਈ ਸੈਲਰੀਆਂ ਕੋਈ ਬਹੁਤ ਜ਼ਿਆਦਾ ਨਹੀਂ ਹੈਗੀਆਂ। ਅਸੀਂ ਵੀ ਆਪਣੇ ਪੱਲੇ ਹੋਈ ਗੱਡੀਆਂ ਠੀਕ ਕਰਾਉਣੀਆਂ ਭਾਜੀ।
ਗੱਲਬਾਤ ਹੋਈ ਭਾਜੀ, ਕੀ ਕਹਿੰਦੇ?
ਗੱਲਬਾਤ ਭਾਜੀ ਹੋਈ ਆ, ਕਹਿੰਦੇ ਦੱਸਦੇ ਆ, ਬਾਹਰ ਹਲੇ ਖੜੇ ਆ, ਸਲਾਹ ਕਰਦੇ ਪਏ ਆ, ਦੇਖਦੇ ਆ ਵੀ ਕਿੱਥੇ ਮੁੱਕਦੀ ਗੱਲ ਭਾਜੀ।